ਡੀਸੀ ਮੈਡਮ ਫਾਜ਼ਿਲਕਾ ਅਤੇ ਜ਼ਿਲ੍ਹੇ ਦੇ ਸਮੂਹ ਪੱਤਰਕਾਰ ਭਾਈਚਾਰੇ ਵਿਚਕਾਰ ਚੱਲ ਰਿਹਾ ਮਨ ਮੁਟਾਵ ਦਾ ਰੇੜਕਾ ਅੱਜ ਹੋਇਆ ਖਤਮ। ਦੱਸ ਦੇਈਏ ਕਿ ਕੁਝ ਸਮੇਂ ਤੋਂ ਪੱਤਰਕਾਰਾਂ ਵਿੱਚ ਰੋਸ ਪ੍ਰਗਟ ਕੀਤਾ ਜਾ ਰਿਹਾ ਸੀ ਕਿ ਜ਼ਿਲ੍ਹਾ ਫਾਜ਼ਿਲਕਾ ਦੇ ਮੌਜੂਦਾ ਮਾਣਯੋਗ ਡੀਸੀ ਮੈਡਮ ਸ਼੍ਰੀਮਤੀ ਅਮਰਪ੍ਰੀਤ ਕੌਰ ਸੰਧੂ ਵੱਲੋਂ ਪੱਤਰਕਾਰਾਂ ਨੂੰ ਆਪਣਾ ਪੱਖ ਨਾ ਪੇਸ਼ ਕਰਨ ਤੇ ਵਿਵਾਦ ਪੈਦਾ ਹੋਇਆ ਸੀ, ਜਿਸ ਦਾ ਵਿਰੋਧ ਜ਼ਿਲ੍ਹਾ ਫਾਜ਼ਿਲਕਾ ਦੇ ਅਧੀਨ ਆਉਂਦੇ ਸਾਰੇ ਪੱਤਰਕਾਰ ਭਾਈਚਾਰੇ ਵੱਲੋਂ ਲਗਾਤਾਰ ਜਾਰੀ ਸੀ, ਜਿਸ ਦੇ ਚਲਦਿਆਂ ਬੀਤੇ ਦਿਨੀਂ ਪੱਤਰਕਾਰਾਂ ਵੱਲੋਂ ਅਹਿਮ ਮੀਟਿੰਗ ਸੱਦੀ ਗਈ ਸੀ ਅਗਲਾ ਸੰਘਰਸ਼ ਵਿੱਢਣ ਲਈ। ਪਰ ਇਸ ਵਿਚਕਾਰ ਜ਼ਿਲ੍ਹਾ ਫਾਜ਼ਿਲਕਾ ਪੁਲਿਸ ਮੁਖੀ ਐਸਐਸਪੀ ਸਰਦਾਰ ਗੁਰਮੀਤ ਸਿੰਘ ਅਤੇ ਡੀਪੀਆਰਓ ਅਮਰੀਕ ਸਿੰਘ ਨੇ ਅਹਿਮ ਰੋਲ ਨਿਭਾਉਂਦਿਆਂ ਅੱਜ 29 ਜੁਲਾਈ ਸਵੇਰੇ 10 ਵਜੇ ਜ਼ਿਲ੍ਹਾ ਫਾਜ਼ਿਲਕਾ ਦੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਡੀਸੀ ਦਫ਼ਤਰ ਬੁਲਾ ਕੇ ਮੈਡਮ ਡਿਪਟੀ ਕਮਿਸ਼ਨਰ ਨਾਲ ਮਨਮੁਟਾਵ ਦੂਰ ਕਰਨ ਦਾ ਸੱਦਾ ਦਿੱਤਾ ਸੀ, ਜੋ ਨੇਪਰੇ ਚੜ੍ਹਿਆ ਅਤੇ ਡੀਸੀ ਮੈਡਮ ਵੱਲੋਂ ਯਕੀਨੀ ਵਿਸ਼ਵਾਸ ਦਿਵਾਇਆ ਗਿਆ ਕਿ ਭਵਿੱਖ ਵਿੱਚ ਅਜਿਹਾ ਕਦੇ ਵੀ ਨਹੀਂ ਹੋਵੇਗਾ। ਪੱਤਰਕਾਰਾਂ ਨੂੰ ਉਹਨਾਂ ਦਾ ਬਣਦਾ ਸਨਮਾਨ ਦਿੱਤਾ ਜਾਵੇਗਾ ਅਤੇ ਅਸੀਂ ਮਿਲ ਕੇ ਕੰਮ ਕਰਾਂਗੇ ਦੀ ਗੱਲ ਆਖੀ।
ਮੀਡੀਆ ਨਾਲ ਸੰਬੰਧਿਤ ਹੋਣ, ਕਿਸੇ ਵੀ ਖਬਰ ਨੂੰ ਲਾਉਣ ਵਾਸਤੇ ਇੱਕ ਪੱਖ ਲੈਣਾ ਅਹਿਮ ਔਰ ਜ਼ਰੂਰੀ ਹੁੰਦਾ ਹੈ। ਉਹਦੇ ਵਾਸਤੇ ਮੈਡਮ ਤੱਕ ਜਿਹੜੀ ਅਪਰੋਚ ਹੈ ਉਹ ਪੱਤਰਕਾਰ ਕਰਦੇ ਸੀ, ਪਰ ਉਹਨਾਂ ਵੱਲੋਂ ਜਿਹੜਾ ਕੋਈ ਰਿਪਲਾਈ ਨਹੀਂ ਦਿੱਤਾ ਜਾਂਦਾ ਸੀ। ਉਹਨਾਂ ਦੇ ਕਹਿਣ ਮੁਤਾਬਕ ਜਾਂ ਉਹਨਾਂ ਦੇ ਸਟਾਫ ਦੇ ਕਹਿਣ ਮੁਤਾਬਕ ਕਿ ਉਹ ਸ਼ਡਿਊਲ ਉਹਨਾਂ ਦਾ ਬਿਜ਼ੀ ਹੈ, ਜਾਂ ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਪੱਤਰਕਾਰਾਂ ਤੇ ਡਿਪਟੀ ਕਮਿਸ਼ਨਰ ਦੇ ਵਿੱਚ ਇੱਕ ਕਮਿਊਨੀਕੇਸ਼ਨ ਗੈਪ ਬਣਿਆ ਰਿਹਾ, ਇਸ ਕਰਕੇ ਇਹ ਜਿਹੜਾ ਵਿਵਾਦ ਵਧਿਆ। ਔਰ ਇਹਦੇ ਵਿੱਚ ਇਸ ਵਿਵਾਦ ਨੂੰ ਜਿਹੜਾ ਨਿਬੇੜਨ ਦੇ ਵਿੱਚ ਜਿਹੜਾ ਇੱਥੋਂ ਦੇ ਬਕਾਇਦਾ ਇੱਕ ਚਾਰਜ ਲਿਆ ਹੈ ਡੀਪੀਆਰਓ ਸਰਦਾਰ ਅਮਰੀਕ ਸਿੰਘ, ਜਿਹੜੇ ਫਰੀਦਕੋਟ ਡੀਪੀਆਰਓ ਸਾਹਿਬ ਨੇ, ਔਰ ਨਾਲ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਨੇ, ਉਹਨਾਂ ਨੇ ਇੱਕ ਵਧੀਆ ਭੂਮਿਕਾ ਨਿਭਾਉਂਦਿਆਂ ਜ਼ਿਲ੍ਹੇ ਦੇ ਸਮੂਹ ਪੱਤਰਕਾਰਾਂ ਨੂੰ ਇਸ ਗੱਲ ਲਈ ਅਪੀਲ ਕੀਤੀ ਹੈ ਕਿ ਜੇਕਰ ਪੱਤਰਕਾਰ ਤੇ ਪ੍ਰਸ਼ਾਸਨ ਅਲੱਗ-ਅਲੱਗ ਚੱਲੇਗਾ ਤਾਂ ਜਿਹੜੀ ਹੈ ਉਹ ਸਮਾਜ ਦਾ ਭਲਾ ਨਹੀਂ ਹੋ ਸਕਦਾ। ਔਰ ਮਿਲ ਕੇ ਚੱਲੋ। ਜਿਹੜੀਆਂ ਅਸੀਂ ਸਕੀਮਾਂ ਨੇ ਜਾਂ ਲੋਕਾਂ ਪ੍ਰਤੀ ਲਾਭ ਲੈ ਕੇ ਜਾਣੇ ਨੇ, ਉਹ ਪੱਤਰਕਾਰਾਂ ਤੋਂ ਬਿਨਾਂ, ਮੀਡੀਆ ਤੋਂ ਬਿਨਾਂ ਨਹੀਂ ਲੈ ਜਾਏ ਜਾ ਸਕਦੇ। ਇਸ ਲਈ ਉਹਨਾਂ ਨੇ ਲੋੜ ਸਮਝੀ ਔਰ ਉਹਨਾਂ ਨੇ ਇੱਕ ਮੀਟਿੰਗ ਜਿਹੜੀ ਅੱਜ ਹੈ ਉਹ ਡਿਪਟੀ ਕਮਿਸ਼ਨਰ ਫਾਜ਼ਿਲਕਾ ਮੈਡਮ ਅਮਰਪ੍ਰੀਤ ਕੌਰ ਸੰਧੂ ਜੀ ਨਾਲ ਕਰਵਾਈ ਹੈ ਔਰ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਔਰ ਡਿਪਟੀ ਕਮਿਸ਼ਨਰ ਵੱਲੋਂ ਇਸ ਗੱਲ ਦਾ ਸਮੂਹ ਫਾਜ਼ਿਲਕਾ ਦੇ ਪੱਤਰਕਾਰ ਸਾਥੀਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਪਹਿਲਾਂ ਜਿਹੜਾ ਗੈਪ ਸੀ, ਉਹ ਗੈਪ ਖਤਮ ਕਰਦਿਆਂ ਇਨ ਫਿਊਚਰ ਜਿਹੜਾ ਇਹ ਰਿਸ਼ਤਾ ਉਹ ਵਧੀਆ ਢੰਗ ਦੇ ਨਾਲ ਉਹ ਬਣਿਆ ਰਹੇਗਾ। ਜਦੋਂ ਵੀ ਡੀਸੀ ਦੇ ਦਫ਼ਤਰ ਦੇ ਵਿੱਚ ਕੋਈ ਵੀ ਪੱਤਰਕਾਰ ਆਏ, ਉਹ ਜਦੋਂ ਮਰਜ਼ੀ ਆ ਸਕਦਾ, ਉਹਦੇ ਲਈ ਖੁੱਲ੍ਹੇ ਦਰਵਾਜ਼ੇ ਨੇ ਔਰ ਹਰ ਤਰ੍ਹਾਂ ਦੀ ਪੱਤਰਕਾਰਾਂ ਨੂੰ ਜਿਹੜਾ ਹੈ ਉਹ ਸਪੋਰਟ ਕੀਤੀ ਜਾਵੇਗੀ।
ਜਿਹੜੇ ਪਬਲਿਕ ਇਸ਼ੂ ਨੇ ਜਿਹੜੇ ਉਠਾਉਂਦੇ ਨੇ, ਉਹਦੇ ਵਾਸਤੇ ਉਹਨਾਂ ਨੂੰ ਜਿਹੜਾ ਹੈਗਾ ਹੈ, ਉਹ ਪੱਤਰਕਾਰਾਂ ਨੂੰ ਖਾਸ ਤੌਰ ਤੇ ਸਲੂਟ ਕੀਤਾ ਜਾਏਗਾ। ਇਸ ਲਈ ਅੱਜ ਸਮੂਹ ਪੱਤਰਕਾਰ ਭਾਈਚਾਰੇ ਨੇ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਜਿਹੜਾ ਬੈਠ ਕੇ ਜਿਹੜੀ ਮੀਟਿੰਗ ਹੋਈ ਹੈ, ਔਰ ਜਿਹੜਾ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ, ਰੇੜਕਾ ਚੱਲ ਰਿਹਾ ਸੀ, ਉਹ ਰੇੜਕਾ ਬਿਲਕੁਲ ਖਤਮ ਹੋ ਗਿਆ ਹੈ। ਇਸ ਰੇੜਕੇ ਨੂੰ ਖਤਮ ਕਰਾਉਣ ਦੇ ਵਿੱਚ SSP ਸਾਹਿਬ ਜਾਂ DPRO ਸਾਹਿਬ ਦਾ ਇੱਕ ਅਹਿਮ ਰੋਲ ਹੈ, ਸੀਨੀਅਰ ਪੱਤਰਕਾਰਾਂ ਦਾ ਇੱਕ ਅਹਿਮ ਰੋਲ ਹੈ। ਉਹਨਾਂ ਨੇ ਪੂਰੇ ਪੱਤਰਕਾਰ ਭਾਈਚਾਰੇ ਨੂੰ ਇੱਕ ਲੜੀ ਵਿੱਚ ਪਰੋਣ ਦਾ ਵੀ ਕੰਮ ਕੀਤਾ ਹੈ, ਇੱਕ ਜੁਟਤਾ ਦਾ ਜਿਹੜਾ ਪੱਤਰਕਾਰ ਭਰਾਵਾਂ ਨੇ ਉਹ ਇੱਕ ਸਬੂਤ ਦਿੱਤਾ ਹੈ। ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਇਸ ਗੱਲ ਲਈ ਸਲੂਟ ਕਰਦਾ ਹਾਂ ਕਿ ਉਹਨਾਂ ਨੇ ਇੱਕ ਸੱਦੇ ਤੇ ਪਹਿਲਾਂ ਇੱਕ ਵੱਡੀ ਮੀਟਿੰਗ ਸੱਦੀ, ਅੱਜ ਇੱਕ ਸੱਦੇ ਤੇ ਜਿਹੜਾ ਉਹਨਾਂ ਨੇ ਆ ਕੇ ਡਿਪਟੀ ਕਮਿਸ਼ਨਰ ਦੇ ਨਾਲ ਮੀਟਿੰਗ ਕਰਕੇ ਇਸ ਗੱਲ ਦਾ ਫੈਸਲਾ ਲਿਆ ਹੈ ਕਿ ਭਵਿੱਖ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਸੀ, ਉਹ ਸਮਾਪਤ ਕਰ ਦਿੱਤਾ ਗਿਆ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਦੁਬਾਰਾ ਨੌਬਤ ਨਾ ਆਵੇ, ਅਸੀਂ ਉਮੀਦ ਇਹੀ ਕਰਾਂਗੇ। ਪਰ ਜੇਕਰ ਕਿਸੇ ਤਰ੍ਹਾਂ ਵੀ ਕਿਸੇ ਵੀ ਪੱਤਰਕਾਰ ਸਾਥੀ ਨੂੰ ਕੋਈ ਅਫੀਸਰ ਨਾਲ ਜਾਂ ਕਿਤੇ ਹੋਰ ਪ੍ਰਸ਼ਾਸਨ ਦੇ ਨਾਲ ਕੋਈ ਦਿੱਕਤ ਆਏਗੀ ਤੇ ਪੱਤਰਕਾਰ ਭਾਈਚਾਰਾ ਇਸੇ ਤਰ੍ਹਾਂ ਜਿਹੜਾ ਚਟਾਨ ਵਾਂਗ ਆਪਣੇ ਸਾਥੀਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੈ। ਅੱਜ ਤੋਂ ਬਾਅਦ ਜਿਹੜਾ DC ਨਾਲ ਰੇੜਕਾ ਸੀ, ਉਹ ਬਿਲਕੁਲ ਖਤਮ ਹੈ ਔਰ ਉਮੀਦ ਕਰਾਂਗੇ ਕਿ ਡਿਪਟੀ ਕਮਿਸ਼ਨਰ ਪੱਤਰਕਾਰਾਂ ਦੇ ਨਾਲ ਵਧੀਆ ਇੱਕ ਫੈਮਿਲੀ ਦੇ ਤੌਰ ਤੇ, ਇੱਕ ਵਧੀਆ ਜਿਹੜਾ ਚੌਥੇ ਥੰਮ੍ਹ ਦੇ ਤੌਰ ਤੇ, ਲੋਕਤੰਤਰ ਦੇ ਤੌਰ ਤੇ ਉਹਨੂੰ ਸਮਝਦੇ ਹੋਏ ਉਹਨਾਂ ਨਾਲ ਸਹਿਯੋਗ ਕਰਨਗੇ। ਅਸੀਂ ਵੀ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ। ਅੱਜ ਤੋਂ ਬਾਅਦ ਮਟਮਟਾ ਜਿਹੜਾ ਹੈਗਾ ਸੀ, ਉਹ ਖਤਮ ਹੋ ਚੁੱਕਿਆ ਹੈ।